ਹਾਂਜੀ, ਤੁਸੀਂ ਦੇਖ ਰਹੇ ਹੋ Fikarmand_media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨਜੀਓ। ਸੋ ਸਾਡੇ ਦਰਮਿਆਨ ਪਹੁੰਚੇ ਨੇ ਦੀਪ ਸ਼ੇਰਗਿੱਲ ਜੀ। ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਾਂਗੇ। ਦੀਪ ਸ਼ੇਰਗਿੱਲ ਜੀ, ਸਭ ਤੋਂ ਪਹਿਲਾਂ ਤਾਂ Fikarmand_media 'ਚ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ ਜੀ।
ਬਹੁਤ ਬਹੁਤ ਧੰਨਵਾਦ ਰਾਜੂ ਜੀ ਔਰ Fikarmand_media ਦੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅੱਛਾ ਸਰ ਜੀ, ਇੱਕ ਨਾ ਬੜਾ ਭਖਦਾ ਮੁੱਦਾ ਈਵੀਐਮ ਦਾ ਮੁੱਦਾ, ਤੇ ਅੱਜ ਆਪਾਂ ਜਿਹੜੀ ਗੱਲਬਾਤ ਆ ਈਵੀਐਮ ਤੇ ਕਰਾਂਗੇ।
ਜੀ।
ਸੋ ਜਿਹੜੀਆਂ ਤੁਹਾਡੀਆਂ ਚਾਹੇ ਰਾਜਨੀਤਿਕ ਪਾਰਟੀ ਲਾ ਲਓ ਜਾਂ ਸੰਸਥਾਵਾਂ ਨੇ, ਤੁਸੀਂ ਅਕਸਰ ਹੀ ਈਵੀਐਮ ਤੇ ਬੋਲਦੇ ਰਹਿੰਦੇ ਸੋਸ਼ਲ ਮੀਡੀਆ ਤੇ। ਇਹ ਈਵੀਐਮ ਕੀ ਮਸਲਾ ਹੈ, ਕੀ ਮੁੱਦਾ ਹੈ, ਇਹ ਲੋਕਾਂ ਨੂੰ ਕਿਹੜੇ ਢੰਗ ਨਾਲ ਸਮਝਾਓਗੇ ਤੁਸੀਂ, ਈਵੀਐਮ ਹੈ ਕੀ ਹੈ?
ਜੀ। ਵੀਰ ਜੀ, ਇਹ ਜਿਹੜੀ ਈਵੀਐਮ ਮਸ਼ੀਨ ਆ, ਇਹਦਾ ਪੂਰਾ ਨਾਮ ਇਲੈਕਟ੍ਰੋਨਿਕ VOTING machine, ਬਿਜਲੀ ਤੇ ਵੋਟਾਂ ਪੈਣ ਵਾਲੀ ਮਸ਼ੀਨ ਪੰਜਾਬੀ ਦੇ ਵਿੱਚ।
ਜੀ, ਪੰਜਾਬੀ 'ਚ।
ਔਰ ਇਹ ਜਿਹੜੀ ਮਸ਼ੀਨ ਆ, ਇਹ ਅੱਜ ਜਿਹੜੀਆਂ ਜਿੰਨੇ ਵੀ ਲੋਕ ਮਰ ਰਹੇ ਆ ਜਾਂ ਕਿਸਾਨ ਫਾਹਾ ਲੈ ਰਹੇ ਆ ਔਰ ਜਾਂ ਇਹ ਬੇਰੁਜ਼ਗਾਰੀ ਵੱਧ ਰਹੀ ਆ ਜਾਂ ਕਹਿ ਲਓ ਵੀ ਗੈਰ ਕਾਨੂੰਨੀ ਸਿਸਟਮ ਮੁਲਕ 'ਚ ਚੱਲ ਰਿਹਾ, ਉਹ ਸਾਰੀਆਂ ਦੀ ਜੜ੍ਹ ਅਸੀਂ ਜਿਹੜਾ ਮੰਨਦੇ ਆ, ਸਾਡਾ ਸੰਗਠਨ ਮੰਨਦਾ, ਸਾਡੀ ਪਾਰਟੀ ਜਿਹੜੀ ਚੀਜ਼ ਮੰਨਦੀ ਆ, ਉਹ ਇਹ ਹੈ ਕਿ ਈਵੀਐਮ ਮਸ਼ੀਨ ਜਿਹੜੀ ਹੈ ਸਾਰੀਆਂ ਕੁਰੀਤੀਆਂ ਦੀ ਜੜ੍ਹ ਆ।
ਜੀ,
ਮੈਂ ਬਹੁਜਨ ਮੁਕਤੀ ਪਾਰਟੀ ਦਾ ਜਿਹੜਾ ਯੂਥ ਦਾ ਪੰਜਾਬ ਦਾ ਪ੍ਰਧਾਨ ਆ ਔਰ ਸਾਡੀ ਜਿਹੜੀ ਪਾਰਟੀ ਆ, ਅਸੀਂ ਕਹਿੰਦੇ ਵੀ ਅਸੀਂ ਰਾਜਨੀਤੀ ਨਹੀਂ ਕਰਦੇ, ਅਸੀਂ ਜਨ ਅੰਦੋਲਨ ਕਰਦੇ ਹਾਂ।
ਜੀ, ਜੀ, ਠੀਕ ਹੈ
ਮਤਲਬ ਸਾਡੀ ਰਾਜਨੀਤੀ, ਸਾਡਾ ਨਾਮ ਪਾਰਟੀ ਦਾ ਤੁਸੀਂ ਸੁਣਿਆ ਹੋਵੇ ਨਾ ਸੁਣਿਆ ਹੋਵੇ, ਪਰ ਸਾਡਾ ਜਿਹੜਾ ਮਿਸ਼ਨ ਆ, ਸਾਡੇ ਮਹਾਂਪੁਰਸ਼ਾਂ ਦਾ ਮਿਸ਼ਨ ਆ ਜਿਹੜਾ ਜੋਤੀ ਰਾਓ ਫੂਲੇ, ਸ਼ਾਹੂ ਜੀ ਮਹਾਰਾਜ, ਛਤਰਪਤੀ ਸ਼ਾਹੂ ਜੀ ਮਹਾਰਾਜ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਬਾਬਾ ਨਾਨਕ, ਗੁਰੂ ਗੋਬਿੰਦ ਸਿੰਘ ਜੀ, ਕਬੀਰ ਸਾਹਿਬ, ਗੁਰੂ ਰਵਿਦਾਸ ਜੀ, ਮਹਾਤਮਾ ਬੁੱਧ ਜੀ, ਇਹਨਾਂ ਸਾਰਿਆਂ ਦਾ ਜਿਹੜਾ ਮਿਸ਼ਨ ਆ ਉਹ ਚੱਲਦਾ ਰਹੇ।
ਜੀ, ਜੀ, ਜੀ।
ਸਾਡਾ ਮਿਸ਼ਨ ਇਹ ਹੈ ਜੀ।
ਅੱਛਾ ਸਰ, ਇੱਕ ਨਾ ਦੀਪ ਹਸਪਤਾਲ ਨਿਹਾਲ ਸਿੰਘ ਵਾਲਾ ਵਿਖੇ 5-7 ਦਿਨ ਪਹਿਲਾਂ ਤੁਹਾਡੀ ਇੱਕ ਮੀਟਿੰਗ ਹੋਈ ਸੀ।
ਜੀ।
ਉਹ ਕਿਹੜੇ ਵਿਸ਼ੇ ਤੇ ਕਿਵੇਂ ਮੀਟਿੰਗ ਹੋਈ ਸੀਗੀ? ਮੇਰਾ ਖਿਆਲ ਆ ਵੀ ਤੁਸੀਂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਹੋ, ਉਹ ਕਾਹਦੀਆਂ ਮੀਟਿੰਗਾਂ, ਕੀ ਕਰ ਰਹੇ ਹੋ, ਕਿਹੜੀ ਰੂਪਰੇਖਾ ਤਿਆਰ ਕਰ ਰਹੇ ਹੋ?
ਜੀ। ਵੀਰ ਜੀ, ਇਹ ਇੱਕ ਪਛੜੀਆਂ ਜਾਤੀਆਂ ਜਿਹੜੀਆਂ ਪੰਜਾਬ ਦੀਆਂ ਔਰ ਪੂਰੇ ਇੰਡੀਆ ਦੀਆਂ ਪਛੜੀਆਂ ਜਾਤੀਆਂ ਆ, ਇਹ ਅਸਲ ਦੇ ਵਿੱਚ ਇਹ ਅਧਿਕਾਰ ਵੰਚਿਤ ਵਰਗ ਆ, ਅਲੱਗ-ਅਲੱਗ ਤਰੀਕਿਆਂ ਦੇ ਅਧਿਕਾਰਾਂ ਤੋਂ ਵੰਚਿਤ ਲੋਕ ਆ।
ਜੀ,
ਉਹਨਾਂ ਵਿੱਚੋਂ ਜਿਹੜੇ ਸ਼ਡਿਊਲਡ ਕਾਸਟ ਸੀਗੇ, ਸ਼ਡਿਊਲਡ ਟ੍ਰਾਈਬ ਸੀਗੇ, ਉਹਨਾਂ ਨੂੰ ਅਧਿਕਾਰ ਕੁਛ-ਕੁਛ ਦੇ ਦਿੱਤੇ ਗਏ ਭਾਰਤੀ ਸੰਵਿਧਾਨ ਦੇ ਅਨੁਸਾਰ। ਔਰ ਭਾਰਤੀ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ 340 ਆਰਟੀਕਲ ਦੇ ਵਿੱਚ ਇਹ ਲਿਖ ਕੇ ਦੇ ਕੇ ਗਏ ਵੀ ਆਉਣ ਵਾਲੀ ਜਿਹੜੀ ਸਰਕਾਰ ਆ, ਜਿਹੜੀ 1952 ਚ ਬਣੇ, ਉਹਦਾ ਪਹਿਲਾ ਇਹ ਦਾਇਤਵ ਹੋਊਗਾ ਕਿ ਉਹ ਜਿਹੜੀਆਂ ਪਛੜੀਆਂ ਜਾਤੀਆਂ, ਹੋਰ ਪਛੜੀਆਂ ਜਾਤੀਆਂ, ਉਹਨਾਂ ਨੂੰ ਉਹਨਾਂ ਦੀ ਗਿਣਤੀ ਕਰਕੇ ਉਹਨਾਂ ਨੂੰ ਬਣਦੇ ਹੱਕ ਅਧਿਕਾਰ ਦੇਵੇ।
ਦੇ
ਔਰ ਉਹਦੇ ਵਾਸਤੇ 1952 ਚ ਕਾਕਾ ਕਲੇਰਕਲ ਕਮਿਸ਼ਨ ਵੀ ਆਇਆ, ਉਹ ਰਿਪੋਰਟ ਨਸ਼ਰ ਨਹੀਂ ਹੋਈ ਲੋਕਾਂ ਦੇ ਵਿੱਚ। ਉਸ ਤੋਂ ਬਾਅਦ 1980 ਦੇ ਕਰੀਬ ਮੰਡਲ ਕਮਿਸ਼ਨ ਦੀ ਰਿਪੋਰਟ ਆਈ ਸੀ, ਜਿਹਦੇ ਤਹਿਤ ਉਹਨੇ ਦੱਸਿਆ 52% ਲੋਕ ਬੈਕਵਰਡ ਆ। ਅਧਿਕਾਰ ਵੰਚਿਤ ਲੋਕ ਜਿਹੜੇ ਆ ਉਹ 52% ਆ। ਉਹਨਾਂ ਨੂੰ ਹੁਣ ਹੱਕ ਦਿਵਾਉਣ ਦਾ ਜਿਹੜਾ ਬੀੜਾ ਆ, ਉਹ ਰਾਸ਼ਟਰੀ ਪਿਛੜਾ ਵਰਗ ਮੋਰਚਾ ਨੇ ਚੱਕਿਆ ਹੋਇਆ, ਜਿਹਦੇ ਪ੍ਰਧਾਨ ਸਰਦਾਰ ਮਕੰਦ ਸਿੰਘ ਜੀ ਬਠਿੰਡਾ ਤੋਂ ਆ, ਔਰ ਅਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਸਮਤਾ, ਸਮਾਨਤਾ, ਸੁਤੰਤਰਤਾ, ਨਿਆਂ ਤੇ ਭਾਈਚਾਰਾ ਸਥਾਪਿਤ ਹੋਵੇ। ਇਸ ਲਈ ਇੱਕ ਪ੍ਰੋਗਰਾਮ ਰੱਖਿਆ ਗਿਆ 10 ਮਈ 2025 ਨੂੰ ਵਿਕਰਾਜ ਪੈਲਸ NihalSinghWala ਵਿਖੇ ਰਾਸ਼ਟਰੀ ਪਿਛੜੇ ਵਰਗ ਮੋਰਚੇ ਦਾ ਪ੍ਰੋਗਰਾਮ, ਔਰ ਸਾਡੀ ਪਾਰਟੀ ਵੱਲੋਂ ਇਹਨੂੰ ਫੁੱਲ ਸਮਰਥਨ ਆ।
ਅੱਛਾ, ਇਸ ਤੋਂ ਇਲਾਵਾ ਕਿਹੜੀਆਂ-ਕਿਹੜੀਆਂ ਪਾਰਟੀਆਂ ਦਾ, ਕਿਹੜੇ-ਕਿਹੜੇ ਸੰਗਠਨਾਂ ਦਾ ਸਹਿਯੋਗ ਆ? ਕਿੰਨੇ ਸਹਿਯੋਗੀ ਨੇ?
ਇਸ ਤੋਂ ਬਿਨਾਂ ਜਿਹੜਾ ਬਹੁਤ ਸਾਰੇ ਸੰਗਠਨਾਂ ਦਾ, ਜਿਹੜੇ ਐਸਸੀ ਬੀਸੀ ਜਿੰਨੀਆਂ ਵੀ ਜਥੇਬੰਦੀਆਂ ਪੰਜਾਬ ਦੀਆਂ, ਉਹਨਾਂ ਸਾਰਿਆਂ ਦਾ ਸਹਿਯੋਗ ਆ। ਤੁਸੀਂ ਇਹਦਾ ਅੰਦਾਜ਼ਾ ਕਿਹੜੇ ਕਿਹੜੇ ਸੰਗਠਨਾਂ ਨੇ ਇਹਨੂੰ ਸਪੋਰਟ ਕੀਤੀ ਹੈ, ਉਹ ਇੱਥੋਂ ਲਾ ਸਕਦੇ ਆ ਵੀ ਜਦੋਂ ਇਹ ਪ੍ਰੋਗਰਾਮ ਅਨਾਉਂਸ ਹੋਇਆ ਤੇ ਉਧਰੋਂ, ਕਿਉਂਕਿ ਇੱਥੇ ਜਿਹੜੇ ਰਾਸ਼ਟਰੀ ਪਿਛੜਾ ਵਰਗ ਮੋਰਚਾ ਦੇ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਆ ਵਿਕਾਸ ਪਟੇਲ ਜੀ ਆ ਰਹੇ ਆ, ਔਰ ਜਦੋਂ ਹੀ ਇਹ ਪ੍ਰੋਗਰਾਮ ਅਨਾਉਂਸ ਹੋਇਆ ਤੇ ਉਧਰੋਂ ਦਿੱਲੀ ਦੇ ਵਿੱਚ ਮੋਦੀ ਸਾਹਿਬ ਨੇ ਇਹ ਕਹਿਤਾ ਕਿ ਅਸੀਂ ਜਾਤੀ ਆਧਾਰਿਤ ਗਿਣਤੀ ਕਰਨ ਵਾਸਤੇ ਤਿਆਰ ਆ। ਔਰ ਉਸ ਤੋਂ ਬਾਅਦ ਜਿਹੜਾ ਵਿਪਕਸ਼ ਆ, ਜਿਹੜਾ ਕਿ ਅੱਜ ਤੋਂ 70 ਸਾਲ 60 ਸਾਲ ਇਹ ਗੌਰਮੈਂਟ ਜਿਹਦੀ ਰਹੀ ਆ ਕਾਂਗਰਸ, ਜਿਨ੍ਹਾਂ ਨੇ ਅੱਜ ਤੱਕ ਇਹ ਜਾਤੀ ਆਧਾਰਿਤ ਗਿਣਤੀ ਨਹੀਂ ਹੋਣ ਦਿੱਤੀ, ਜਿਹਦੇ ਫਾਊਂਡਰ ਜਵਾਹਰ ਲਾਲ ਨਹਿਰੂ ਨੇ, ਮਤਲਬ ਇੰਡੀਆ ਦੀ ਗੌਰਮੈਂਟ ਦੇ ਫਾਊਂਡਰ ਕਹਿ ਲਓ, ਉਹ ਪਹਿਲੇ ਜਿਹੜੇ ਪ੍ਰਧਾਨ ਮੰਤਰੀ ਹੋਏ, ਉਹਨਾਂ ਨੇ ਜਾਤੀ ਆਧਾਰਿਤ ਗਿਣਤੀ, ਜਿਵੇਂ ਆਮ ਸਾਡੇ ਲੋਕ ਕਹਿੰਦੇ ਵੀ ਅੰਗਰੇਜ਼ਾਂ ਦਾ ਰਾਜ ਚੰਗਾ ਸੀਗਾ ਇਹਨਾਂ ਨਾਲੋਂ, ਇਹ ਹੁਣ ਵਾਲੇ ਰਾਜ ਨਾਲੋਂ ਅੰਗਰੇਜ਼ਾਂ ਦਾ ਰਾਜ ਚੰਗਾ ਸੀਗਾ। ਅੰਗਰੇਜ਼ ਜਾਤੀ ਆਧਾਰਿਤ ਗਿਣਤੀ ਕਰਕੇ ਸਾਰੇ ਲੋਕਾਂ ਨੂੰ ਹੱਕ ਅਧਿਕਾਰ ਦਿੰਦੇ ਸੀ ਤੇ ਉਹ ਜਿਹੜੇ ਹੱਕ ਅਧਿਕਾਰ ਇਹਨਾਂ ਨੇ ਵੰਚਿਤ ਕੀਤੇ ਸੀ, ਉਹਨਾਂ ਵੰਚਿਤ ਲੋਕਾਂ ਦਾ ਜਿਹੜਾ ਇਹ ਇਕੱਠ ਹੋ ਰਿਹਾ ਹੈ ਤਾਂ ਉਹਦਾ ਜਿੰਨੀਆਂ ਜਥੇਬੰਦੀਆਂ ਨੇ ਉਹਨੂੰ ਸਪੋਰਟ ਦਿੱਤੀ ਹੈ ਆਲ ਓਵਰ ਇੰਡੀਆ ਤੋਂ, ਮਤਲਬ ਕਹਿ ਲਓ ਵੀ ਜਿਹੜੀ ਲੋਕਾਂ ਦਾ ਮਤ ਆ ਉਹ ਸਾਡੇ ਨਾਲ ਆ। ਇਸ ਲਈ ਇਹ ਪ੍ਰੋਗਰਾਮ ਬਹੁਤ ਵਿਸ਼ਾਲ ਹੋਣ ਜਾ ਰਿਹਾ ਔਰ ਬੜਾ ਸਕਸੈਸਫੁਲ ਪ੍ਰੋਗਰਾਮ ਹੋਣ ਜਾ ਰਿਹਾ।
ਅੱਛਾ ਸ਼ੇਰਗਿੱਲ ਸਾਹਿਬ ਜੀ, ਆਪਣੀਆਂ ਮੰਗਾਂ ਕਿਹੜੀਆਂ ਕਿਹੜੀਆਂ ਹੁੰਦੀਆਂ, ਕਿਹੜੀਆਂ ਕਿਹੜੀਆਂ ਮੰਗਾਂ ਤੁਹਾਡੀਆਂ?
ਇਹਦੇ ਵਿੱਚ ਮੰਗਾਂ ਹੈਗੀਆਂ ਜੀ, ਪਛੜੀਆਂ ਜਾਤੀਆਂ ਦੀ ਜਾਤੀ ਆਧਾਰਿਤ ਗਿਣਤੀ ਕੀਤੀ ਜਾਵੇ। ਇਸ ਤੋਂ ਅਗਲੀ ਗੱਲ ਇਹ ਹੈ ਕਿ ਸਾਰੀਆਂ ਜਾਤਾਂ ਦੀ ਜਾਤੀ ਆਧਾਰਿਤ ਗਿਣਤੀ ਕੀਤੀ ਜਾਵੇ ਔਰ ਉਹਦਾ ਜਿਹੜਾ ਡਾਟਾ ਉਹ ਨਸ਼ਰ ਕੀਤਾ ਜਾਵੇ, ਲੋਕਾਂ ਸਾਹਮਣੇ ਆਵੇ। ਉਸ ਤੋਂ ਬਾਅਦ ਜਿਹੜੀਆਂ ਸਰਕਾਰ ਦੀਆਂ ਜੋ ਵੀ ਪਾਲਿਸੀਆਂ ਬਣਦੀਆਂ, ਨੀਤੀਆਂ ਬਣਦੀਆਂ, ਉਹਦੇ ਵਿੱਚ ਉਹਦੇ ਉਸੇ ਕਹਿ ਲਓ ਰਿਪਰੈਜ਼ੈਂਟੇਸ਼ਨ ਦੇ ਤਹਿਤ ਸਾਰੀਆਂ ਜਾਤਾਂ ਨੂੰ ਬਣਦਾ ਉਹਨਾਂ ਦਾ ਹੱਕ ਅਧਿਕਾਰ ਮਿਲੇ, ਇਹ ਸਾਡੀ ਮੰਗ ਆ। ਔਰ ਉਸ ਤੋਂ ਬਾਅਦ ਜਿਹੜੀ ਤੀਜੀ ਮੰਗ ਆ ਉਹ ਇਹ ਆ ਕਿ ਜਿਹੜੀ ਈਵੀਐਮ ਮਸ਼ੀਨ ਆ, ਵੋਟਾਂ ਵਾਲੀ ਈਵੀਐਮ ਮਸ਼ੀਨ ਆ, ਉਹਨੂੰ ਬੰਦ ਕਰਕੇ ਬੈਲਟ ਪੇਪਰ ਰਾਹੀਂ VOTING ਕਰਵਾਈ ਜਾਵੇ।
ਉਹਦਾ ਕਾਰਨ ਇਹ ਹੈ ਕਿ 6 ਅਕਤੂਬਰ 2013 ਨੂੰ ਮਾਣਯੋਗ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀ ਕਿ ਈਵੀਐਮ ਵਿੱਚ ਧਾਂਦਲੀ ਹੋ ਕੇ ਸਰਕਾਰਾਂ ਬਣਦੀਆਂ।
ਜੀ।
ਜੇ ਅੱਜ ਪਛੜੇ ਵਰਗ ਦੀ ਕੋਈ ਗੱਲ ਬਾਤ ਨਹੀਂ ਪੁੱਛੀ ਜਾ ਰਹੀ, ਉਹਦੇ ਪਿੱਛੇ ਈਵੀਐਮ ਮਸ਼ੀਨ ਦੀ ਸਰਕਾਰ ਆ, ਕਿਉਂਕਿ ਉਹ ਅਡਾਨੀ ਦੀ ਗੱਲ ਤਾਂ ਸੁਣਦੀ ਆ, ਅਡਾਨੀ ਨੂੰ ਸੜਕਾਂ ਚਾਹੀਦੀਆਂ, ਸੜਕਾਂ ਬਣਾ ਰਹੀ ਆ, ਅਡਾਨੀ ਨੂੰ ਪੋਰਟ ਚਾਹੀਦੀ, ਉਹ ਪੋਰਟ ਬਣਾ ਰਹੀ ਆ, ਜੋ ਅਡਾਨੀ ਨੂੰ ਚਾਹੀਦਾ ਉਹ ਸਾਰਾ ਕੁਝ ਕਰ ਰਹੀ ਆ।
ਹਾਂਜੀ। ਹਾਂਜੀ। ਹੂੰ। ਹੂੰ।
ਲੇਕਿਨ ਜਿਨ੍ਹਾਂ ਲੋਕਾਂ ਨੇ ਵੋਟਾਂ ਪਾ ਕੇ ਸਰਕਾਰਾਂ ਕਹਿੰਦੇ ਵੀ ਅਸੀਂ ਵੋਟ ਪਾ ਕੇ ਸਰਕਾਰ ਬਣਾਈ, ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ।
ਅੱਛਾ, ਇੱਕ ਸਰ ਜੀ, ਜਿਵੇਂ ਤੁਸੀਂ ਐਸਸੀ ਭਾਈਚਾਰੇ ਦੀ ਗੱਲ ਕਰੀ ਹੈ ਨਾ, ਇੱਕ ਨਾ ਬੜਾ ਭਖਦਾ ਮੁੱਦਾ ਐਸਸੀ ਭਾਈਚਾਰੇ ਦਾ ਨਾ, ਮੈਂ ਵੈਸੇ ਮਹਿਸੂਸ ਕਰ ਰਿਹਾ, ਤੁਹਾਡੇ ਨਾਲ ਸਾਂਝੀ ਕਰ ਰਿਹਾ ਗੱਲਬਾਤ, ਵੀ ਮੈਂ ਮਹਿਸੂਸ ਕਰ ਰਿਹਾ ਵੀ ਐਸਸੀ ਭਾਈਚਾਰੇ ਦੇ ਨਾਂ ਤੇ ਜਿਹੜਾ ਖਜ਼ਾਨੇ ਨੂੰ ਚੂਨਾ ਲਾਇਆ ਜਾ ਰਿਹਾ, ਖਜ਼ਾਨੇ ਨੂੰ ਲੁੱਟਿਆ ਤੇ ਕੁੱਟਿਆ ਜਾ ਰਿਹਾ।
ਜੀ। ਹੂੰ। ਜੀ। ਹੂੰ। ਜੀ।
ਨੀਲੇ ਕਾਰਡ ਲਾ ਲਓ, ਐਸਸੀ ਭਾਈਚਾਰੇ ਨੂੰ ਬਦਨਾਮ ਕਰਕੇ ਕਿੰਨੇ ਲੋਕਾਂ ਦੇ ਐਸਸੀ ਕਾਰਡ ਬਣੇ।
ਹੂੰ। ਜੀ।
ਕਿਰਾਏ ਦੀ ਗੱਲ ਲਾ ਲਓ, ਕਹਿੰਦੇ ਐਸਸੀ ਭਾਈਚਾਰੇ ਨੂੰ ਕਿਰਾਇਆ ਮਾਫ ਹੈ, ਇਹਨਾਂ ਨੂੰ ਬਿਜਲੀ ਮਾਫ ਹੈ, ਵੀ ਕਈ ਸਕੀਮਾਂ ਜੀਆਂ ਇਦਾਂ ਦੀਆਂ ਮੈਂ ਮਹਿਸੂਸ ਕਰਦਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹੂੰ। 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 ਵੀਰ ਜੀ, ਇਹ ਜਿਹੜੇ ਲੋਕ ਰਾਜ ਕਰਦੇ ਆ ਨਾ, ਉਹ ਇਦਾਂ ਦੀਆਂ ਫਰੈਕਸ਼ਨਸ ਸਮਾਜ ਦੇ ਵਿੱਚ ਪਾਉਣ ਵਾਸਤੇ ਇਹ ਗੱਲਾਂ ਉਡਾਉਂਦੇ ਆ, ਜਦੋਂ ਕਿ ਇਹ ਮੁਲਕ ਲੋਕਤੰਤਰ ਆ, ਇਹਦੇ ਵਿੱਚ ਸਾਰੇ ਲੋਕਾਂ ਦਾ ਹਿੱਸਾ ਆ, ਸਾਰੇ ਲੋਕ ਟੈਕਸ ਪੇ ਕਰਦੇ ਆ।
ਹੂੰ। ਹਾਂ।
ਹੁਣ ਮੈਂ ਤੁਹਾਨੂੰ ਇੱਕ ਨਵੀਂ ਗੱਲ ਦੱਸਦਾ ਕਿ ਇੰਡੀਆ ਦਾ ਜਿਹੜਾ ਬਜਟ ਆ, ਬਜਟ 40 ਲੱਖ ਕਰੋੜ ਦਾ, ਤੇ ਉਹਦੇ ਵਿੱਚੋਂ ਇੰਡੀਆ ਦਾ ਕਨਸਟੀਟਿਊਸ਼ਨ ਇਹ ਕਹਿੰਦਾ ਕਿ ਹਰ ਇੱਕ ਦੇ ਉੱਤੇ ਬਰਾਬਰ ਪੈਸਾ ਲੱਗਣਾ ਚਾਹੀਦਾ, ਔਰ ਜੇ ਬਰਾਬਰ ਪੈਸਾ ਵੰਡਿਆ ਜਾਵੇ ਤਾਂ ਇੱਕ ਬੰਦੇ ਨੂੰ 2 ਲੱਖ ਰੁਪਈਆ ਆਉਂਦਾ। ਜੇ ਐਸੀ ਭਾਈਚਾਰੇ ਨੂੰ ਕੁਛ ਥੋੜ੍ਹੀਆਂ ਨਿਗੂਣੀਆਂ ਜਿਹੀਆਂ ਚੀਜ਼ਾਂ ਮਿਲਦੀਆਂ ਵੀ ਆ, ਤਾਂ ਉਹ ਲਾ ਲਓ ਵੀ ਇੱਕ ਪਰਿਵਾਰ 'ਚ 4 ਜੀ ਆ ਤੇ 8 ਲੱਖ ਰੁਪਈਆ ਆਉਣਾ ਸੀ ਉਹਨਾਂ ਨੂੰ।
ਹੂੰ।
8 ਲੱਖ ਚੋਂ ਕਿੰਨੇ ਪੈਸੇ ਉਹਨਾਂ ਦੇ ਲਾਏ ਗਏ ਸਰਕਾਰ ਵੱਲੋਂ ਭਲਾ?
ਹੂੰ।
ਕਿੰਨੇ ਲਾਏ ਗਏ? ਵੱਧ ਤੋਂ ਵੱਧ 8-10 ਹਜ਼ਾਰ ਰੁਪਈਆ ਲਾਇਆ ਗਿਆ, ਬਾਕੀ ਪੈਸਾ ਕਿੱਥੇ ਜਾਂਦਾ?
ਹੂੰ। ਹੂੰ।
ਉਹ ਬਦਨਾਮ ਕੀਤਾ ਜਾ ਰਿਹਾ। ਅਸਲ ਦੇ ਵਿੱਚ ਜਿਹੜੇ ਲੋਕ ਰਾਜ ਕਰ ਰਹੇ ਆ, ਉਹ ਇੱਦਾਂ ਲੜਾਈਆਂ ਪਵਾ ਕੇ ਤੇ ਲੋਕਾਂ ਨੂੰ ਆਪਸ 'ਚ ਉਲਝਾਈ ਰੱਖਦੇ ਆ।
ਹੂੰ।
ਅਸਲ 'ਚ ਗੱਲ ਉੱਪਰ ਆ ਕਿ ਉਹ ਪੈਸਾ ਜਿਹੜਾ ਆ ਉਹ ਆਪਸ 'ਚ ਵੰਡ ਲੈਂਦੇ ਆ। ਮਤਲਬ 1 ਲੱਖ ਕਰੋੜ ਅਡਾਨੀ ਨੂੰ ਦੇਤਾ, 50,000 ਕਰੋੜ ਅੰਬਾਨੀ ਨੂੰ ਦੇਤਾ, ਉਸ ਤੋਂ ਬਾਅਦ 'ਚ ਕਹਿੰਦੇ ਵੀ ਤੈਨੂੰ ਮਾਫ ਕਰਤਾ। ਮਤਲਬ ਇੱਕ ਆਮ ਬੰਦੇ ਨੇ ਯਾਰ ਸਾਰੀ ਜ਼ਿੰਦਗੀ 'ਚ 40 ਲੱਖ ਕਰੋੜ ਰੁਪਈਆ, 40 ਲੱਖ ਰੁਪਈਆ ਕਮਾਉਣਾ ਸਾਰੀ ਇੱਕ ਜ਼ਿੰਦਗੀ ਦੇ ਵਿੱਚ ਇੱਕ ਆਮ ਬੰਦੇ ਨੇ, ਔਰ ਉਹ 1-1 ਲੱਖ ਕਰੋੜ ਰੁਪਈਆ ਸਿੱਧਾ ਉਹਨਾਂ ਨੂੰ ਮਾਫ ਹੋ ਜਾਂਦਾ।
ਹੂੰ। ਹੂੰ। ਹੂੰ।
ਸਾਡੇ ਕਿੰਨੇ ਲੋਕਾਂ ਦੀ ਜ਼ਿੰਦਗੀ ਦੀ ਕਮਾਈ ਉਹ ਇੱਕ ਇੱਕ ਝਟਕੇ 'ਚ ਐਂ ਲੈ ਜਾਂਦੇ ਆ।
ਇਹ ਕਿੱਦਾਂ ਮੰਨ ਕੇ ਚੱਲੋ ਤੁਹਾਡਾ ਸੰਗਠਨ ਮੰਨਦਾ, ਜੇ ਤੁਸੀਂ ਚੋਣਾਂ ਵੀ ਲੜਦੇ ਹੋ ਹਨਾ, ਜੇ ਤੁਹਾਡੀ ਸਰਕਾਰ ਵੀ ਆਉਂਦੀ ਹੈ, ਇਹ ਫਿਰ ਕਿੱਦਾਂ ਰੂਪਰੇਖਾ, ਇਹ ਸਿਸਟਮ ਕਿਵੇਂ ਠੀਕ ਕਰੋਗੇ, ਕਿੱਦਾਂ ਰੂਪਰੇਖਾ ਤਿਆਰ ਹੋਣੀ ਚਾਹੀਦੀ?
ਜੀ। ਜੀ।
ਹੁਣ ਵਾਲੀਆਂ ਸਰਕਾਰਾਂ ਨੂੰ ਕੀ ਸੁਝਾਅ ਦਿਓਗੇ?
ਇਹ ਵੀਰ ਜੀ ਜਿਹੜਾ
ਵੀ ਗੱਲ ਸੁਣੋ ਵੀ 600 ਯੂਨਿਟ ਇੱਕ ਗਰੀਬ ਪਰਿਵਾਰ ਨੂੰ ਮਾਫ ਹੈ, ਇੱਕ ਜਿਹੜੀ ਮੋਟਰ ਹੈ ਖੇਤੀਬਾੜੀ ਵਾਲੀ ਮੋਟਰ ਹੈ, ਉਹ ਜਾਂ 20 ਦੀ ਪਾ ਲਓ ਜਾਂ 50 ਦੀ ਪਾ ਲਓ ਜਾਂ 10 ਦੀ ਪਾ ਲਓ, ਹੈਂ, ਉਹਦੇ ਨਾਲ ਕਿਤੇ ਨਾ ਕਿਤੇ ਕੀ ਤਾਲਮੇਲ ਨਹੀਂ ਮਿਲਦਾ।
ਜੀ। ਹੂੰ। ਹੂੰ ਹੂੰ
ਜਿਹੜੀ ਤਾਂ ਕਮਾਈ ਕਰਦੀ ਹੈ, ਲੱਖ ਦਾ ਝੋਨਾ, 70,000 ਝੋਨਾ ਨਿਕਲਦਾ, 70-80 ਦੀ ਕਣਕ ਨਿਕਲਦੀ, ਉਹਨੂੰ ਵੀ ਮਾਫ, ਤੇ ਜਿਹੜਾ ਕੰਧ ਤੇ ਮੀਟਰ ਲੱਗਿਆ, ਜਿਹਦੀ ਆਮਦਨੀ ਨਹੀਂ, ਉਹਨੂੰ ਵੀ ਮਾਫ।
ਜੀ ਜੀ।
ਇਹ ਕੀ ਕੀ ਸਿਸਟਮ ਹੈ?
ਇਹ ਵੀਰ ਜੀ ਜਿਹੜੇ ਲੋਕ ਰਾਜ ਕਰਦੇ ਆ, ਉਹ ਤੁਹਾਨੂੰ ਮੈਂ ਦੱਸਿਆ ਕਿ ਉਹ ਸਮਾਜ ਦੇ ਵਿੱਚ ਮਤਲਬ ਊਚ ਨੀਚ ਪੈਦਾ ਕਰਕੇ ਸਾਰਾ ਸਿਸਟਮ ਚਲਾ ਰਹੇ ਆ।
ਹੋਣਾ ਚਾਹੀਦਾ ਜਾਂ ਨਹੀਂ? ਜੀ।
ਅਸਲ ਦੇ ਵਿੱਚ ਇਹ ਜਿਹੜੀਆਂ ਜਿਵੇਂ ਲਾਈਨਾਂ 'ਚ ਲਵਾਇਆ ਜਾਂਦਾ ਸਾਡੇ ਲੋਕਾਂ ਨੂੰ, ਆਟਾ ਦਾਲ ਵਾਸਤੇ ਲਾਈਨਾਂ 'ਚ ਲਾਇਆ ਜਾਂਦਾ।
ਹਾਂਜੀ।
ਸਾਡਾ ਇਹ ਮੰਨਣਾ ਕਿ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਆਰਟੀਕਲ 39, ਉਹ ਤੁਸੀਂ ਕਿਤੇ ਪੜ੍ਹ ਕੇ ਦੇਖਿਓ, ਉਹ ਕਹਿੰਦਾ ਵੀ ਬੰਦੇ ਨੂੰ ਇੰਨੀ ਕੁ ਮਿਹਨਤਾਨਾ ਮਿਲਣਾ ਚਾਹੀਦਾ ਵੀ ਉਹਦਾ ਸਮਾਜਿਕ ਤੇ ਸੰਸਕ੍ਰਿਤਿਕ ਕੰਮ ਉਹ ਪੂਰੇ ਕਰ ਸਕੇ।
ਜੀ। ਕਰ ਸਕੇ।
ਗੱਲ ਸਾਡੇ ਕਨਸਟੀਟਿਊਸ਼ਨ ਲਿਖੀ ਆ, ਪਰ ਲਾਗੂ ਕਰਦਾ ਅਮਰੀਕਾ, ਲਾਗੂ ਕਰਦਾ ਇੰਗਲੈਂਡ, ਤਾਂ ਹੀ ਸਾਡੇ ਲੋਕ ਉੱਥੇ ਜਾਂਦੇ ਨਾ, ਦਿਹਾੜੀ ਜ਼ਿਆਦਾ ਉੱਥੇ, ਉਨੀ ਦਿਹਾੜੀ ਇੱਥੇ ਵੀ ਹੋਣੀ ਚਾਹੀਦੀ ਆ।
ਹੂੰ। ਬਿਲਕੁਲ। ਹੂੰ। ਜੀ। ਹਾਂਜੀ।
ਸਾਡਾ ਇਹ ਮੰਨਣਾ ਕਿ ਜਦੋਂ ਉਹ ਮਿਹਨਤਾਨਾ ਪ੍ਰੋਪਰ ਮਿਲਣਾ ਸ਼ੁਰੂ ਹੋ ਜਾਊਗਾ, ਸਾਡੇ ਲੋਕਾਂ ਨੂੰ ਆਟੇ ਦਾਲ ਦੀਆਂ ਲਾਈਨਾਂ 'ਚ ਲੱਗਣਾ ਖੜਨ ਦੀ ਲੋੜ ਨਹੀਂ ਪੈਣੀ, ਫਿਰ ਇਹ ਸਕੀਮਾਂ ਬੰਦ ਕਰਨੀਆਂ ਪੈ ਜਾਣੀਆਂ।
ਹੂੰ। ਫਿਰ ਉਹ ਕਣਕ ਵੀ ਮੁੱਲ ਲੈ ਲਿਆ ਕਰਨਗੇ ਤੇ ਬਿਜਲੀ ਦਾ ਬਿੱਲ ਵੀ ਭਰਨ ਦੇ ਸਮਰੱਥ ਹੋ ਜਾਣਗੇ।
ਜੀ। ਸਭ ਬਿਲਕੁਲ ਜੀ, ਬਿਲਕੁਲ। ਇਹ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਆ, ਉਹ ਕਹਿੰਦਾ ਵੀ ਇਹ ਜਿਹੜਾ ਆ ਨਾਗਰਿਕ ਨੂੰ ਇੱਕ ਮਤਲਬ ਜਿਹੜੀਆਂ ਜਿਸ ਸਰਕਾਰ ਆਵੇ ਉਹ ਸਵਾਭਿਮਾਨੀ ਨਾਗਰਿਕ ਪੈਦਾ ਕਰੇ, ਮਤਲਬ ਸਵਾਭਿਮਾਨੀ ਨਾਗਰਿਕ, ਮਤਲਬ ਮੈਂ ਆਪਦੀ ਮਾਣ ਸਨਮਾਨ, ਮੇਰੇ ਅੰਦਰ ਮਾਣ ਸਨਮਾਨ ਹੋਵੇ, ਪਰ ਇੱਕ ਲਾਈਨ 'ਚ ਖੜੇ ਬੰਦੇ ਦਾ ਸਵਾਭਿਮਾਨ ਕਿੰਨਾ ਕੁ ਹੋਊਗਾ ਤੁਸੀਂ ਜਾਣਦੇ ਆ।
ਹੂੰ। ਜੀ। ਬਿਲਕੁਲ।
ਇਹ ਕੀਤਾ ਕਰਾਇਆ 70 ਸਾਲਾਂ ਜਿਹੜੀਆਂ ਤੁਸੀਂ ਪਾਰਟੀਆਂ ਦੀ ਗੱਲ ਕਰ ਰਹੇ ਆ, ਇਹ ਮਨੂਵਾਦੀ ਪਾਰਟੀਆਂ ਦਾ ਇਹ ਕੀਤਾ ਕਰਾਇਆ ਸਾਰਾ ਕਿ ਉਹਨਾਂ ਨੇ ਇੰਡੀਅਨ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਇੱਕ ਅਧਿਕਾਰ ਨਿਪੁੰਨ ਸਵਾਭਿਮਾਨੀ ਨਾਗਰਿਕ ਪੈਦਾ ਕਰਨਾ ਸੀ, ਪਰ ਪੈਦਾ ਕਰਤਾ ਉਹਨੇ ਉਹ ਆਟੇ ਦਾਲ 'ਚ ਲਾਈਨਾਂ ਲੱਗਣ ਵਾਲਾ, ਲਾਈਨਾਂ 'ਚ ਖੜਨ ਵਾਲਾ ਨਾਗਰਿਕ। ਔਰ ਉੱਥੋਂ ਇੱਥੋਂ ਮਤਲਬ ਬਹੁਤ ਸਾਰੇ ਬੇਰੁਜ਼ਗਾਰ ਜਿਹੜੇ ਉਹ ਸੁਸਾਈਡ ਕਰ ਰਹੇ ਆ, ਕਿਸਾਨ ਆਤਮ ਹੱਤਿਆਵਾਂ ਕਰ ਰਹੇ ਆ, ਤੇ ਇਹ ਸਾਰਾ ਕੁਝ 70 ਸਾਲ ਦੀ ਦੇਣ ਆ ਜਿਹੜੀ ਪਾਰਟੀਆਂ ਦੀ ਤੁਸੀਂ ਗੱਲ ਕੀਤੀ ਆ।
ਹੂੰ।
ਸਾਡਾ ਜਿਹੜਾ ਆ, ਅਸੀਂ ਰਾਜਨੀਤੀ ਨਹੀਂ ਕਰਦੇ, ਅਸੀਂ ਅੰਦੋਲਨ ਕਰਨਾ ਹੈ, ਜਨ ਅੰਦੋਲਨ, ਬਹੁਤ ਵੱਡਾ ਜਨ ਅੰਦੋਲਨ ਅਸੀਂ ਖੜਾ ਕਰਨਾ। ਔਰ ਜਿਹੜੀਆਂ ਵੀ ਸੰਸਥਾਵਾਂ, ਜਿਹੜੀਆਂ ਵੀ ਪਾਰਟੀਆਂ ਸਾਡੇ ਰਸਤੇ ਵਾਲੇ ਪਾਸੇ ਜਾਂਦੀਆਂ, ਅਸੀਂ ਉਹ ਸਾਰਿਆਂ ਦੇ ਹਮਾਇਤੀ ਹਾਂ।
ਅੱਛਾ, 70-75 ਸਾਲ ਹੋ ਗਏ ਨਾ ਲੋਕਾਂ ਦੀ ਲੁੱਟ ਖਸੁੱਟ ਹੁੰਦਿਆਂ ਨੂੰ।
ਜੀ।
ਇਹ ਤੁਸੀਂ ਇੱਕ ਕਿਹੜੇ ਢੰਗ ਤਰੀਕੇ ਨਾਲ ਤੁਸੀਂ ਮੀਟਿੰਗਾਂ ਕਰ ਰਹੇ ਹੋ, ਤੁਹਾਨੂੰ ਸਹਿਯੋਗ ਮਿਲ ਰਿਹਾ? ਇਹ ਇੱਕ SC BC OBC ਜਿਹੜਾ ਭਾਈਚਾਰਾ ਹੈ ਨਾ, ਜਿਹੜੀ ਮੀਟਿੰਗ ਕਰ ਰਹੇ ਹੋ ਤੁਸੀਂ, ਸਮਾਰੋਹ ਕਰ ਰਹੇ ਹੋ, ਤੁਹਾਨੂੰ ਪੂਰਨ ਵਿਸ਼ਵਾਸ ਹੈ ਲੋਕੀ ਸਹਿਯੋਗ ਦੇ ਰਹੇ, ਇਕੱਤਰ ਹੋ ਰਹੇ ਹੈ?
ਜੀ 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 ਜੀ। ਇਹ ਜਿਹੜਾ ਮਿਸ਼ਨ ਆ, ਇਹ ਤਕਰੀਬਨ 40 ਸਾਲਾਂ ਚੱਲ ਰਿਹਾ। ਪਹਿਲਾਂ ਇਹ ਧੀਮੀ ਗਤੀ ਦੇ ਵਿੱਚ ਸੀ, ਹੁਣ ਇਹ ਸੋਸ਼ਲ ਮੀਡੀਆ ਆਉਣ ਕਰਕੇ ਇਹਨੇ ਤੇਜ਼ੀ ਫੜ ਗਿਆ।
ਜੀ। ਤੇਜ਼ੀ ਫੜ ਗਿਆ। ਹੂੰ।
ਔਰ ਤੁਹਾਡੇ ਮਤਲਬ ਉਸ ਵਾਸਤੇ ਮੈਂ ਜਾਣਕਾਰੀ ਵਾਸਤੇ ਦੱਸਦਾ ਵੀ 4 ਵੱਡੇ ਪ੍ਰੋਗਰਾਮ ਅਸੀਂ ਕਰਵਾ ਚੁੱਕੇ ਹਾਂ।
ਅੱਛਾ।
ਮਾਨਸਾ ਵਿਖੇ ਜਦੋਂ ਅਸੀਂ ਪ੍ਰੋਗਰਾਮ ਕਰਵਾਇਆ ਰਾਸ਼ਟਰੀ ਪਿਛੜੇ ਵਰਗ ਮੋਰਚੇ ਦਾ, ਤਾਂ ਉਹਦੀ ਗੂੰਜ ਜਿਹੜੀ ਹੈ ਸੰਸਦ ਤੱਕ ਗਈ।
ਜੀ। ਜੀ।
ਸੰਸਦ ਦੇ ਰਾਹੁਲ ਗਾਂਧੀ ਨੇ ਕਿਹਾ ਕਿ ਜੇ ਸਾਡੀ ਸਰਕਾਰ ਆਉਂਦੀ ਆ ਤਾਂ ਅਸੀਂ ਇਹ ਜਾਤੀ ਆਧਾਰਿਤ ਗਿਣਤੀ ਕਰਾਵਾਂਗੇ।
ਤਾਂ ਇਹ ਜਿਹੜੀ ਜਿੰਨਾ ਵੀ ਸਹਿਯੋਗ ਮਿਲ ਰਿਹਾ ਲੋਕਾਂ ਦਾ, ਅਸੀਂ ਇਹ ਕਹਿੰਦੇ ਵੀ ਅਸੀਂ ਲੋਕਾਂ ਨੂੰ ਜਗਾਉਣਾ ਹੈ, ਜਗਾ ਕੇ ਉਹ ਜਾਗੇ ਹੋਏ ਲੋਕਾਂ ਨੂੰ ਇਕੱਤਰ ਕਰਨਾ, ਇਕੱਠੇ ਕਰਨਾ, ਸੰਗਠਿਤ ਕਰਨਾ। ਉਸ ਤੋਂ ਬਾਅਦ ਸੰਗਠਿਤ ਕੀਤੇ ਹੋਏ ਜਾਗੇ ਹੋਏ ਲੋਕਾਂ ਤੋਂ ਸੰਘਰਸ਼ ਕਰਾਉਣਾ, ਕੇਡਰਾਈਜ਼ ਲੋਕਾਂ ਨੂੰ ਸੰਘਰਸ਼ ਕਰਾਉਣਾ। ਜਦੋਂ ਕੇਡਰਾਈਜ਼ ਲੋਕ, ਸਮਝੇ ਹੋਏ ਲੋਕ ਸੰਘਰਸ਼ ਕਰਦੇ ਆ, ਤਾਂ ਕਿਤੇ ਵੀ ਕੋਈ ਖੂਨ ਖਰਾਬਾ ਨਹੀਂ ਹੁੰਦਾ ਔਰ ਆਪਦਾ ਹੱਕ ਲੈ ਕੇ ਬਿਨਾਂ ਸੱਟ ਖਾਧੇ ਉਹ ਜਿਹੜਾ ਆਪਦੇ ਹੱਕ ਲੈ ਸਕਦੇ ਆ।
ਅੱਛਾ, ਇਹ ਕਾਰਨ ਕੀ ਹੈ ਵੀ ਜਾਤੀ ਆਧਾਰ ਤੇ ਗਿਣਤੀ ਹੋ ਕਾਹਤੋਂ ਲਈ? ਤੁਸੀਂ ਕੀ ਮੰਨ ਰਹੇ ਹੋ ਕਾਰਨ?
ਜਾਤੀ ਆਧਾਰਿਤ ਗਿਣਤੀ ਦਾ ਮੈਂ ਤੁਹਾਨੂੰ ਪਿਛੋਕੜ ਦੱਸਣਾ ਚਾਹੁੰਦਾ ਕਿ ਅੰਗਰੇਜ਼ ਨੇ ਵੇਖਿਆ ਕਿ ਇਸ ਮੁਲਕ ਦੇ ਵਿੱਚ ਲੋਕਤੰਤਰ ਲਿਆ ਦਿਓ, ਤਾਂ ਉਹਨਾਂ ਨੇ 1872 ਤੋਂ ਜਾਤੀ ਆਧਾਰਿਤ ਗਿਣਤੀ ਕਰਨੀ ਸ਼ੁਰੂ ਕੀਤੀ ਔਰ ਉਹਨੇ ਵੇਖਿਆ ਵੀ ਆਹ ਤਬਕਿਆਂ ਦੀ ਇੰਨੀ ਇੰਨੀ ਗਿਣਤੀ, ਉਸ ਹਿਸਾਬ ਨਾਲ ਉਹਨਾਂ ਨੇ ਲੋਕਾਂ ਨੂੰ ਨੌਕਰੀਆਂ ਵਿੱਚ ਰਿਪਰੈਜ਼ੈਂਟੇਸ਼ਨ ਦਿੱਤੀ।
ਹਾਂਜੀ।
1931 ਤੱਕ ਦਿੰਦੇ ਰਹੇ। ਉਸ ਤੋਂ ਬਾਅਦ ਉਹ ਜਿਹੜੇ ਉਹ ਵਿਦੇਸ਼ੀ ਸੀਗੇ ਅੰਗਰੇਜ਼, ਉਹ ਚੰਗੇ ਸੀਗੇ ਆਹ ਵਿਦੇਸ਼ੀ ਸ਼ਾਸਕਾਂ ਨਾਲੋਂ ਜਿਹੜੇ ਹੁਣ ਆ ਸਾਡੇ ਤੇ ਰਾਜ ਕਰ ਰਹੇ ਬ੍ਰਾਹਮਣ, ਉਹ ਸਾਡੇ ਤੇ ਰਾਜ ਕਰ ਰਹੇ ਆ। ਉਹਨਾਂ ਡੀਐਨਏ ਦੇ ਹਿਸਾਬ ਨਾਲ, ਮਤਲਬ ਇੱਕ ਸਾਇੰਟੀਫਿਕ ਡੀਐਨਏ ਹੁੰਦਾ, ਉਸ ਹਿਸਾਬ ਨਾਲ ਵਿਦੇਸ਼ੀ ਆ। ਤਾਂ ਉਹਦੇ ਨਹਿਰੂ ਨੇ ਆਉਂਦੇ ਸਾਰ ਜਿਹੜੀ ਉਹ ਜਾਤੀ ਆਧਾਰਿਤ ਗਿਣਤੀ ਸੀਗੀ, ਉਹਨੂੰ ਚੱਕ ਕੇ ਧਰਮ ਆਧਾਰਿਤ ਕਰਤਾ।
ਜੀ।
ਜਾਤੀ ਆਧਾਰਿਤ ਗਿਣਤੀ ਨਹੀਂ ਹੁਣ ਹੁੰਦੀ, ਹੁਣ ਧਰਮ ਦੇ ਆਧਾਰ ਤੇ ਹੁੰਦਾ। ਮਤਲਬ ਇਸ ਮੁਲਕ ਦੇ ਵਿੱਚ ਕੁਝ ਵੀ ਧਰਮ ਦੇ ਆਧਾਰ ਤੇ ਨਹੀਂ ਹੁੰਦਾ। ਲੜਾਈਆਂ ਜ਼ਰੂਰ ਕਰਵਾ ਲੈਂਦੇ ਲੋਕਾਂ ਤੋਂ, ਲੇਕਿਨ ਕੋਈ ਜਿਵੇਂ ਕਹਿ ਲਓ ਨੌਕਰੀ ਆ, ਉਹ ਸਾਰਾ ਕੁਝ ਜਾਂ ਰਿਸ਼ਤੇਦਾਰੀਆਂ, ਉਹ ਧਰਮ ਦੇ ਆਧਾਰ ਤੇ ਨਹੀਂ ਹੁੰਦੀਆਂ, ਜਾਤੀ ਆਧਾਰ ਤੇ ਹੁੰਦੀਆਂ।
ਜੀ।
ਜੇ ਜਾਤੀ ਆਧਾਰ ਤੇ ਸਾਰਾ ਕੁਝ ਚੱਲਦਾ, ਫਿਰ ਜਾਤੀ ਆਧਾਰ ਤੇ ਗਿਣਤੀ ਵੀ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ।
ਹੁਣ ਬਹੁਤ ਸਾਰੇ ਮਹਾਸਭਾ ਬਣੀਆਂ ਹੋਈਆਂ, ਸਾਰੀਆਂ ਜਾਤਾਂ ਦੀਆਂ ਮਹਾਸਭਾ ਬਣੀਆਂ ਹੋਈਆਂ, ਬ੍ਰਾਹਮਣ ਮਹਾਸਭਾ, ਜੱਟ ਮਹਾਸਭਾ, ਮਜ਼੍ਹਬੀ ਮਹਾਸਭਾ, ਚਮਾਰ ਮਹਾਸਭਾ, ਸਾਰੀਆਂ ਸਭਾਵਾਂ ਬਣੀਆਂ। ਜੇ ਸਾਰੀਆਂ ਜਾਤਾਂ ਦੀਆਂ ਮਹਾਸਭਾਵਾਂ ਬਣੀਆਂ ਹੋਈਆਂ, ਫਿਰ ਗਿਣਤੀ ਵੀ ਕਰਵਾ ਲਓ ਯਾਰ, ਕਿੱਡੀ ਕੀ ਦਿੱਕਤ ਆ?
ਗਿਣਤੀ ਹੋਣੀ।
ਜੇ ਤੁਹਾਨੂੰ ਜਾਤਾਂ 'ਚ ਵੰਡਣ ਲੱਗਿਆ ਡਰ ਨਹੀਂ ਲੱਗਿਆ, ਤੇ ਫਿਰ ਜਾਤਾਂ ਗਿਣਨ 'ਚ ਕੀ ਡਰ ਆ ਬਈ? ਕੀ ਦਿੱਕਤ ਆ?
ਅੱਛਾ, ਜਿਹੜਾ ਤੁਸੀਂ 10 ਮਈ ਦਾ ਵਿਕਰਾਜ ਪੈਲਸ NihalSinghWala ਵਿਖੇ ਬਾਘਾ ਪੁਰਾਣਾ ਰੋਡ ਤੇ ਇੱਕ ਸਮਾਗਮ ਰੱਖਿਆ ਨਾ, ਉਹਦੇ ਵਿੱਚ ਜਾਤੀ ਆਧਾਰ ਤੇ ਕਿਹੜੇ ਕਿੰਨਾਂ ਦਾ ਪਿੰਡਾਂ ਵਿੱਚ ਜਾ ਕੇ ਤੁਸੀਂ ਕਿਹੜੇ ਕਿਹੜੇ ਲੋਕਾਂ ਨਾਲ ਮੀਟਿੰਗਾਂ ਕਰ ਰਹੇ ਹੋ, ਕਿਹੜੇ ਕਿਹੜੇ ਲੋਕ ਆ ਰਹੇ?
ਅਸੀਂ ਇਹਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਆ, ਇਹ ਅਸਲ ਦੇ ਵਿੱਚ ਆਜ਼ਾਦੀ ਦਾ ਅੰਦੋਲਨ ਆ।
ਹਾਂਜੀ।
ਇਹ ਜਿਹੜੇ ਮਜ਼ਦੂਰ ਵਰਗ ਆ, ਸ਼ਡਿਊਲਡ ਕਾਸਟ ਆ, ਉਹਨੂੰ ਅਸਲੀ ਆਜ਼ਾਦੀ ਬੈਕਵਰਡ ਕਾਸਟ ਨੂੰ ਜਦੋਂ ਸਾਰਾ ਕੁਝ ਮਿਲੂਗਾ, ਉਹਦੇ ਨਾਲ ਹੀ ਇਹ ਆਜ਼ਾਦੀ ਮਿਲੂਗੀ, ਉਹਦੇ ਨਾਲ ਆਜ਼ਾਦੀ ਸੰਭਵ ਆ।
ਉਹਦੇ ਨਾਲ ਜੀ।
ਕਿਉਂਕਿ ਸਾਡੇ ਲੋਕਾਂ ਨੇ ਇਕੱਲੇ ਇਕੱਲੇ ਸੰਘਰਸ਼ ਕਰਕੇ ਬਹੁਤ ਵੇਖ ਲਿਆ, ਨਹੀਂ ਕੁਝ ਬਣਿਆ।
ਬਹੁਤ
ਹੁਣ ਅਸੀਂ ਇੱਕ ਵੱਖਰਾ ਸਿਸਟਮ ਚਲਾਇਆ ਵੀ ਐਸਸੀ ਬੀਸੀ ਨੂੰ ਇਕੱਠੇ ਕਰਕੇ ਸੰਘਰਸ਼ ਕਰਵਾਇਆ ਜਾਵੇ, ਤਾਂ ਇਹਦੇ ਰਿਜ਼ਲਟ ਵੀ ਤੁਹਾਡੇ ਸਾਹਮਣੇ ਆਉਣਗੇ, ਭਾਈਚਾਰਾ ਵਧੂਗਾ।
ਜੀ। ਜੀ। ਜੀ।
ਜਦੋਂ ਭਾਈਚਾਰਾ ਪਿੰਡਾਂ ਦੇ ਵਿੱਚ ਐਸਸੀ ਬੀਸੀ ਦਾ ਭਾਈਚਾਰਾ ਬਣ ਗਿਆ, ਤੇ ਕਿਸੇ ਧਨਾਢ ਦੀ ਜ਼ਰੂਰਤ ਨਹੀਂ ਪੈਣੀ ਵੀ ਉਹ ਕਿਸੇ ਗਰੀਬ ਦੇ ਉੱਤੇ ਅੱਤਿਆਚਾਰ ਕਰ ਜਾਵੇ।
ਹੂੰ।
ਹੋਰ ਵੀ ਬਹੁਤ ਸਾਰੇ ਕੰਮ ਹੋਣਗੇ। ਆਪਦਾ ਰਲ ਕੇ ਉਹ ਸਰਪੰਚ ਬਣਾਇਆ ਕਰਨਗੇ, ਫਿਰ ਉਹ ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਪੈਣੀ। ਤੇ ਇਸ ਤਰੀਕੇ ਨਾਲ ਸਰਕਾਰ ਵੀ ਬਣਾਉਣਗੇ ਆਪਦੀ।
ਤੇ ਇਹਨੂੰ ਇਹ ਵੀ ਮੰਨ ਸਕਦੇ ਵੀ 2027 ਦੀ ਤਿਆਰੀ ਵੀ ਹੋ ਸਕਦੀ ਹੈ, ਚੋਣਾਂ ਲੜ ਸਕਦੇ ਆਪਣੇ?
ਬਿਲਕੁਲ ਜੀ, ਬਿਲਕੁਲ। ਜੇ ਇਹ ਸਾਡਾ ਕਾਮਯਾਬ ਹੋ ਜਾਂਦਾ, ਪਿੰਡਾਂ ਦੇ ਵਿੱਚ ਭਾਈਚਾਰਾ, ਐਸਸੀ ਬੀਸੀ ਦਾ ਭਾਈਚਾਰਾ ਹੋ ਜਾਂਦਾ ਔਰ ਕਿਸਾਨਾਂ ਜਾਤੀਆਂ ਦੇ ਵਿੱਚੋਂ ਜਿਹੜੇ ਵਿਚਾਰੇ ਕੋਈ ਇੱਕ ਦੋ ਕਿੱਲਿਆਂ ਵਾਲਾ ਕਿਸਾਨ ਆ, ਜੇ ਉਹ ਵੀ ਇਹਦੇ ਨਾਲ ਸਹਿਮਤ ਹੋਵੇ, ਕਿਉਂਕਿ ਬਾਬੇ ਨਾਨਕ ਨੇ ਕਿਹਾ ਵੰਡ ਕੇ ਛਕੋ, ਗੁਰੂ ਨਾਨਕ ਸਾਹਿਬ ਨੇ ਕਿਹਾ ਵੰਡ ਕੇ ਛਕੋ।
ਜੀ। ਜੀ।
ਮਤਲਬ ਕਿਸੇ ਇੱਕ ਦੀ ਬਪੌਤੀ ਕੋਈ ਵੀ ਸਰਕਾਰ ਜਾਂ ਕੁਛ ਨਹੀਂ ਹੈਗਾ, ਸਾਰਿਆਂ ਦਾ ਇਕੱਠਾ ਹੈ, ਕਿਉਂਕਿ ਸਾਰਿਆਂ ਦਾ ਟੈਕਸ ਦਾ ਪੈਸਾ ਇਕੱਠਾ ਹੁੰਦਾ।
ਹਾਂਜੀ।
ਤਾਂ ਜੇ ਇਹ ਸਾਡੇ ਲੋਕ ਪਿੰਡਾਂ 'ਚ ਰਲ ਮਿਲ ਕੇ ਰਹਿਣਾ ਸ਼ੁਰੂ ਕਰ ਦੇਣਗੇ ਤਾਂ ਫਿਰ ਵੋਟਾਂ 'ਚ ਜਾਣ ਵਾਸਤੇ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਇਕੱਠੇ ਕਰਕੇ ਅਸੀਂ ਵੋਟਾਂ ਦੇ ਵਿੱਚ ਵੀ ਖੜ੍ਹੇ ਕਰ ਦਾਂਗੇ ਸਾਰੇ।
ਅੱਛਾ, ਜਿਹੜਾ ਤੁਸੀਂ ਇਹ ਫਿਰ ਸਮਾਗਮ ਕਰਾ ਰਹੇ ਹੋ ਹਨਾ, ਜਾਂਦੇ ਜਾਂਦੇ ਇਹਦੇ ਬਾਰੇ ਕੀ ਸੁਨੇਹਾ ਦਿਓਗੇ ਸਮੁੱਚੀ ਪਬਲਿਕ?
ਮੇਰਾ ਸੁਨੇਹਾ ਇਹ ਹੈ ਕਿ ਜਿੰਨੇ ਵੀ ਪੰਜਾਬ ਦੀਆਂ ਐਸਸੀ ਬੀਸੀ ਜਥੇਬੰਦੀਆਂ ਔਰ ਭੈਣ ਭਰਾ ਜਿਹੜੇ ਕਹਿ ਲਓ ਵੀ ਨਿਆਂ ਪਸੰਦ ਭੈਣ ਭਰਾ ਆ ਔਰ ਨਿਆਂ ਕਰਵਾਉਣਾ ਚਾਹੁੰਦੇ ਆ, ਕਾਨੂੰਨ ਦਾ ਰਾਜ ਸਥਾਪਿਤ ਕਰਨਾ ਚਾਹੁੰਦੇ ਆ ਇਸ ਮੁਲਕ ਦੇ ਵਿੱਚ, ਇਸ ਪੰਜਾਬ ਦੇ ਵਿੱਚ, ਉਹਨਾਂ ਸਾਰਿਆਂ ਨੂੰ ਆਉਣਾ ਚਾਹੀਦਾ।
ਜੀ।
ਔਰ ਇਹਦੇ ਨਾਲ ਇਹ ਜੇ ਪ੍ਰੋਗਰਾਮ ਸਾਰੇ ਸਫਲ ਹੁੰਦੇ ਆ ਤਾਂ ਸਾਡਾ ਜਿਹੜਾ ਗਰੀਬ ਸਮਾਜ ਆ, ਸ਼ਡਿਊਲਡ ਕਾਸਟ ਸਮਾਜ ਆ, ਉਹਦੀ ਅਸਲੀ ਆਜ਼ਾਦੀ ਇਹਨਾਂ ਪ੍ਰੋਗਰਾਮਾਂ 'ਚੋਂ ਨਿਕਲਣੀ ਆ।
ਜੀ।
ਤਾਂ ਇਹ ਬੇਨਤੀ ਹੈ ਵੀ ਸਾਰੇ ਜਿਹੜੇ ਗਰੀਬ ਅੱਜ ਤੱਕ ਇਕੱਲੇ ਇਕੱਲੇ ਲੜਦੇ ਰਹੇ ਆ, ਅਲੱਗ-ਅਲੱਗ ਜਾਤਾਂ 'ਚ ਲੜਦੇ ਰਹੇ ਆ, ਉਹਨਾਂ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ।
ਹੂੰ।
ਔਰ ਇਹ ਆਜ਼ਾਦੀ ਦੀ ਲੜਾਈ ਆ, ਅਸਲੀ ਆਜ਼ਾਦੀ ਦੀ ਲੜਾਈ ਆ।
ਹੂੰ।
ਔਰ ਜੇ ਇਹ ਪ੍ਰੋਗਰਾਮ ਸਫਲ ਹੁੰਦੇ ਆ, ਰਾਸ਼ਟਰੀ ਪਿਛੜੇ ਵਰਗ ਮੋਰਚੇ ਦੇ ਪ੍ਰੋਗਰਾਮ ਸਫਲ ਹੁੰਦੇ ਆ, ਤਾਂ ਮੈਂ ਗਰੰਟੀ ਕਰਦਾ ਕਿ ਜਿਹੜੇ ਸ਼ਡਿਊਲਡ ਕਾਸਟ ਆ ਉਹਨਾਂ ਦੀ ਅਸਲੀ ਆਜ਼ਾਦੀ ਇੱਥੋਂ ਸ਼ੁਰੂ ਹੋਊਗੀ।
ਜੀ।
ਰਲ ਮਿਲ ਕੇ ਸ਼ਡਿਊਲਡ ਕਾਸਟ ਔਰ ਬੈਕਵਰਡ ਕਾਸਟਾਂ ਮਿਲ ਕੇ ਜਿਹੜਾ ਉਹ ਸੰਘਰਸ਼ ਕਰਨਗੇ ਤਾਂ ਫਿਰ ਉਹ ਆਜ਼ਾਦੀ ਮਿਲ ਜੂਗੀ।
ਹੂੰ।
ਸਾਡੇ ਲੋਕਾਂ ਦੇ ਮਾਣ ਸਨਮਾਨ ਜਿਹੜਾ ਬਹਾਲ ਹੋਊਗਾ, ਕਿਤੇ ਬੇਇੱਜ਼ਤੀ ਨਹੀਂ ਹੋਊਗੀ ਔਰ ਕਾਨੂੰਨ ਦਾ ਰਾਜ ਹੋਊਗਾ।
ਹੂੰ। ਹਾਂਜੀ, ਇਹ ਸਨ ਦੀਪ ਸ਼ੇਰਗਿੱਲ ਜੀ, ਜਿਨ੍ਹਾਂ ਦੇ ਤੁਸੀਂ ਵਿਚਾਰ ਸੁਣੇ ਆ। ਸੋ Fikarmand_media ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ।